ਛੇੜੀ ਇਹ ਤੇ ਖੁੱਡ ਪੁਰਾਣੀ ਹੈ। ਲਓ ਪੈਂਦੀ ਹੋ ਕਬੱਡੀ, ਇੱਕ ਪਾਸੇ ਕੋਈ ਕਹਿੰਦਾ ਰਾਜਨ ਹੈ, ਕੋਈ ਕਹਿੰਦਾ ਰਣਜੀਤ ਹੈ, ਇਹਦਾ ਕਾਲੋ ਕੇ ਪਿੰਡ, ਪਰ ਨੌਜਵਾਨ ਕਹਿੰਦੇ ਇਸ ਵੇਲੇ ਗੋਪੀ ਦਾ ਚੇਲਾ ਐਨ ਬੱਲੇ ਬੱਲੇ ਕਰਾਉਂਦਾ ਹੈ।
ਰਿਸਪੈਕਟਡ ਸ਼ਖਸੀਅਤਾਂ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੀਆਂ ਸੀ, ਉਹਨਾਂ ਦਾ ਇੱਥੇ।
ਉਹਦਾ ਵੀ ਵੱਡੇ ਪੱਧਰ ਤੇ ਧੰਨਵਾਦ ਹੈ। ਐਨ ਚੋਟੀ ਦਾ ਮੈਚ, ਪੰਜਾਬ ਹਰਿਆਣਾ ਇਕੱਠੇ ਕਹਿੰਦੇ ਸਾਂਝੇ ਤੌਰ ਤੇ ਇਹਨਾਂ ਟੀਮਾਂ ਵਿੱਚ ਖਿਡਾਰੀ ਖੇਡ ਰਹੇ ਨੇ। ਹਰਿਆਣੇ ਨਾਲ ਹਰਿਆਣਾ ਖਾ ਗਿਆ। ਆਓ ਸਾਹਮਣੇ ਮੰਡੀ ਨਿਹਾਲ ਸਿੰਘ ਵਾਲੇ ਦੇ ਵਿੱਚ ਅੱਜ ਸਿਰਾ ਲੱਗਿਆ ਪਿਆ ਹੈ।
ਅੱਜ ਨਵੇਂ ਮੁੰਡਿਆਂ ਨੇ ਸਿਰਾ ਲਾਉਣ ਵਾਲੀ ਗੱਲ ਕੀਤੀ ਹੈ। ਉਧਰ ਪਿੰਦਰ ਕਾਲਖਵੀਰ ਜਾਣਕਾਰੀ ਦੇ ਰਿਹਾ ਹੈ ਵੀ ਚਾਰ ਫਰਵਰੀ ਨੂੰ ਰਾਏਕੋਟ ਦੇ ਵਿੱਚ ਵੀ ਵੱਡਾ ਕਬੱਡੀ ਕੱਪ ਹੋਣਾ ਹੈ ਔਰ ਉਹਦੇ ਲਈ ਵੀ ਪੰਜਾਬ ਕਬੱਡੀ ਅਕੈਡਮੀ ਐਸੋਸੀਏਸ਼ਨ ਦੀਆਂ ਟੀਮਾਂ ਜਿਹੜੀਆਂ ਮੇਰੇ ਵੀਰੋ ਭਾਗ ਲੈ ਰਹੀਆਂ ਨੇ। ਚਾਰ ਮੇਰੇ ਵੀਰੋ ਫਰਵਰੀ ਦਾ ਕਬੱਡੀ ਕੱਪ ਜਿਹੜਾ ਹੈ ਉਹ ਮੇਰੇ ਪੰਜਾਬੀ ਵੀਰੋ ਬਹੁਤ ਸਮਾਂ ਹੋ ਗਿਆ ਹੈ, ਪਰ ਇਹਨਾਂ ਦੇ ਕਾਰਨਾਮੇ ਇਹਨਾਂ ਦੀਆਂ ਗਰਾਊਂਡਾਂ ਦੇ ਵਿੱਚ ਮੇਰੇ ਵੀਰੋ ਜਿਹੜੀਆਂ ਪਾਈਆਂ ਹੋਈਆਂ, ਜਿਵੇਂ ਠੇਠ ਪੰਜਾਬੀ ਦੇ ਵਿੱਚ ਕਹਿੰਦੇ ਖੁੱਤੀਆਂ, ਤੇ ਉਹ ਅੱਜ ਵੀ ਮੇਰੇ ਵੀਰੋ ਇਹਨਾਂ ਨੂੰ ਸਤਿਕਾਰ ਦਵਾ ਰਹੀਆਂ ਨੇ। ਲੈ ਵੀ ਇੱਕ ਵਾਰ ਜੀ ਆਇਆਂ ਨੂੰ ਆਖ ਰਿਹਾ ਹੈ, ਗੁਰਵੀਰ ਸਿੰਘ Gopi Frandipuria ਆਇਆ ਹੈ, ਹਰਜਿੰਦਰ ਸਿੰਘ ਕਾਲਾ ਗਾਜੀਆਣਾ ਆਇਆ ਹੈ ਅੱਜ ਦੇ ਕਬੱਡੀ ਕੱਪ ਦੇ ਵਾਲੇ ਕੱਪ ਦੀਆਂ ਤੇ ਗਾਜੀਆਣੇ ਕਾਲੇ ਦਾ ਨਾਂ ਆਉਂਦਾ, ਦੋ ਵਾਰ ਦਾ ਬੈਸਟ ਬਾਈ ਕਾਲੇ। ਛੋਟਾ ਜਿਹਾ ਪਿੰਡ, ਛੋਟਾ ਜਿਹਾ ਪਰਿਵਾਰ ਤੇ ਸੱਚੇ ਪਾਤਸ਼ਾਹ ਦੀ ਕਿੱਡੀ ਬਖਸ਼ਿਸ਼ ਹੋਈ। ਬਹੁਤ ਸਾਰੇ ਪਲੇਅਰਾਂ ਦਾ ਇਹ ਸੁਪਨਾ ਹੈ ਵੀ ਮੈਂ ਕੈਨੇਡਾ ਕੱਪ ਦਾ ਬੈਸਟ ਰਵਾਂ, ਮੈਂ ਕੈਨੇਡਾ ਕੱਪ ਦਾ ਬੈਸਟ ਰਵਾਂ, ਪਰ ਉਹਨਾਂ ਪਲੇਅਰਾਂ ਦਾ ਇਹ ਸੁਪਨਾ ਮੇਰੇ ਵੀਰੋ, ਬੇਸ਼ੱਕ ਉਹਨਾਂ ਨੇ ਤਕੜੀ ਕਬੱਡੀ ਖੇਡੀ ਹੈ, ਉਹ ਅਧੂਰਾ ਰਹਿ ਗਿਆ, ਪਰ ਗਾਜੀਆਣੇ ਕਾਲੇ ਨੂੰ, ਹਰਜੀਤ ਬਰਾੜ ਨੂੰ ਮਾਣ ਮਿਲਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੀਆਂ ਮੇਰੇ ਪੰਜਾਬੀ ਵੀਰੋ। ਤੇ ਇਧਰ ਗੁਰਵੀਰ ਸਿੰਘ Gopi, Gopi Frandipuria, ਸਰਦਾਰ ਤਰਸੂ ਸਰਦੂਲ ਸਿੰਘ ਮੱਲੀ ਦਾ ਪੁੱਤਰ, ਸਾਡੀ ਖੇਡ ਕਬੱਡੀ ਦਾ ਹਿਮਾਲਿਆ ਪਰਬਤ, ਜਿਹੜਾ ਮੇਰੇ ਵੀਰੋ ਪਿਛਲੇ ਸਤਾਰਾਂ ਅਠਾਰਾਂ ਸਾਲਾਂ ਤੋਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆਪਣੀ ਖੇਡ ਦਾ ਲੋਹਾ ਮਨਵਾ ਰਿਹਾ ਹੈ ਤੇ ਅੱਜ ਵੀ ਨਵੇਂ ਮੁੰਡੇ ਤਿਆਰ ਕਰ ਰਿਹਾ ਹੈ। ਤੇ ਇਹ ਘੋੜਿਆਂ ਦਾ ਵੀ ਸ਼ੌਕੀ ਹੈ। ਇਹਦੇ ਕਹਿੰਦੇ ਬਸ਼ੇਰੇ ਦੀਆਂ ਗੱਲਾਂ ਜਿਹੜੇ ਘੋੜਿਆਂ ਵਾਲੇ ਨਾ ਉਹ ਕਰਦੇ ਆ ਵੀ ਇੱਕ ਗੋਪੀ ਬਸ਼ੇਰਾ ਲੈ ਕੇ ਆਇਆ ਤਾਮਿਲਨਾਡੂ ਤੋਂ, ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਵੀਰੋ ਜਿਵੇਂ ਕਹਿੰਦੇ ਗੱਲਾਂ ਵੱਖਰੀਆਂ ਕਰ ਜੂਗਾ। ਸੋ ਗੋਪੀ, ਸਤਿਕਾਰ ਹੈ ਤੁਹਾਡੀ ਖੇਡੀ ਹੋਈ ਕਬੱਡੀ। ਕੋਈ ਨਾ ਕਰਦੇ ਫਰਮਾਇਸ਼ ਉਧਰਲੇ ਪਾਸੇ ਵੀ ਇੱਕ ਅਮਰੀਕ ਖੋਸੇ ਕੋਟ ਦੇ ਕੋਲ, ਤੇ ਆਪਾਂ ਕਰੀਏ ਗੱਲ ਪਹਿਲੇ ਸੈਮੀਫਾਈਨਲ ਮੈਚ ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ।
ਇਹ ਲੋਕਾਂ ਦਾ ਪਿਆਰ ਆ ਬਈ ਯਾਰ, ਸਹੀ ਆ।
ਮੈਂ ਦੇ ਦਿੰਦਾ ਜੀ ਮਾਤਾ ਆਉਣਾ ਇੱਕ ਮਿੰਟ। ਬਹੁਤ ਸਤਿਕਾਰ ਕੀਤਾ ਜਾ ਰਿਹਾ ਕਬੱਡੀ ਦੇ ਮਹਾਰਥੀਆਂ ਦਾ। ਸਵਰਨੇ ਰਾਉਕੇ ਹੋਣੀ, ਮਨਦੀਪ ਧਾਮੀ ਹੋਣੀ, ਇਹਨਾਂ ਦੀ ਸਮੁੱਚੀ।
ਅੱਜ ਦੇ ਮੇਲੇ ਤੇ ਕਰਨ ਨਿਹਾਲ ਸਿੰਘ ਵਾਲੇ ਦਾ ਬਾਬੇ ਘਾਲੀ ਦੇ ਪੁੱਤਰ ਦਾ ਮਾਨ ਸਨਮਾਨ ਬੁਲਟ ਮੋਟਰਸਾਈਕਲ ਨਾਲ ਕੀਤਾ ਜਾਣਾ ਹੈ। ਸਾਡਾ ਵੀਰ ਕਾਲਾ ਕੈਨੇਡਾ, ਹੈਪੀ ਕੁਵੈਤ, ਕਾਲਾ ਗਾਜੀਆਣੀਆਂ ਔਰ Frandipuria ਗੋਪੀ ਗਾਜਣੀਆਂ ਕਾਲਾ, ਇੱਕ ਫਰਤਾਪੁਰੀਆ
ਅੜਿਆ ਪੁਰਾਣੇ ਤਾਂ ਪੁਰਾਣੇ ਪੁਰਾਣੇ ਹੁੰਦੇ ਆ ਮੇਰੇ ਮਿੱਤਰੋ। ਸਿਰੇ ਦਾ ਮੈਚ ਹੈ, ਵੱਡਾ ਇਕੱਠ ਹੈ। ਇੱਕ ਪਾਸੇ ਕਹਿੰਦੇ ਕੋਕੇ ਵਾਲਾ ਜੱਸਾ ਲੱਗਾ ਹੈ, ਕਹਿੰਦੇ ਚੱਕ ਰਾਮ ਸਿੰਘ ਵਾਲਾ ਪਿੰਡ ਹੈ ਕੁਲਦੀਪ ਦਾ, ਨਾਲ ਬੱਬੂ ਲੱਗਾ ਹੋਇਆ ਆ ਜਾਪਾ ਖਡੂਰ ਸਾਹਿਬ ਦੀ ਧਰਤੀ ਦਾ।
ਰੇਡ ਪੈ ਗਈ ਵੀਰ ਆ ਫਿਰ।
ਏ ਸਵਾਦ ਕਬੱਡੀ ਦਾ, ਉਹ ਸਵਾਦ ਕਬੱਡੀ ਦਾ। ਅੱਜ ਕਹਿੰਦੇ ਨਿਹਾਲ ਸਿੰਘ ਵਾਲਾ ਦੀ ਧਰਤੀ ਹੈ, ਵੀਰ ਗੁਰਪ੍ਰੀਤ ਬਾਰੇ ਵਾਲੀ ਦੀ ਯਾਦ ਹੈ। ਪਰ ਆਹ ਕਬੱਡੀ, ਆਹ ਕਬੱਡੀ ਐਨ ਕਹਿੰਦੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਮੁੰਡਾ ਕੌਣ ਕਿੰਨੇ ਕੋ ਪਾਣੀ ਦੇ ਵਿੱਚ, ਪਰ ਇਹ ਸਵਾਦ ਵਾਲਾ ਹੈ। ਤੇ ਦੂਜੇ ਪਾਸੇ ਐਨ ਕਹਿੰਦੇ ਬੁੱਕਣ ਵਾਲੀ ਆ ਅਰਸ਼।
ਤੇ ਉਹ ਸਨਮਾਨ ਦੇ ਵਿੱਚ ਖੇਡ ਕਬੱਡੀ ਦਾ ਹਿਮਾਲਿਆ ਪਰਬਤ Frandipuria ਗੋਪੀ ਤੇ ਉਹਦਾ ਚੇਲਾ ਇੱਕ ਫਰਤਾਪੁਰੀਆ ਹੋਵੇਗਾ। ਲਿਆਓ ਜੀ ਬੁਲਟ ਇਧਰਲੇ ਬੰਨੇ ਕੈਮਰੇ ਦੇ ਸਾਹਮਣੇ। ਇਹ ਬੁਲਟ ਕਾਲਾ ਕੈਨੇਡਾ ਵਾ ਗਾਜਣੀ ਕਾਲੇ ਦਾ ਵੀ ਬਹੁਤ ਵੱਡਾ ਰੋਲ ਇਸ ਬੁਲਟ ਮੋਟਰਸਾਈਕਲ ਦੇ ਵਿੱਚ ਹੈ। ਮੈਂ ਕਾਲੇ ਕੈਨੇਡਾ ਦਾ, ਹੈਪੀ ਕੁਵੈਤ ਦਾ, ਕਾਲੇ ਗਾਜਣੀ ਦਾ, ਨਾਲ ਵਿੱਕੀ ਛੰਨਾ ਬਤਰਾ ਜੀ, ਮੇਰੀ ਬੇਨਤੀ ਤੁਸੀਂ ਵੀ ਗਰਾਊਂਡ ਦੇ ਵਿੱਚ ਆਓ ਜਲਦੀ ਨਾਲ। ਹੈਪੀ ਟੈਲੀਕਾਮ ਵਾਲਾ ਜੀ ਜਿੱਥੇ ਮੇਰੀ ਆਵਾਜ਼ ਨੂੰ ਸੁਣਦੇ ਨੇ ਉਹ ਜਲਦੀ ਮੈਦਾਨ ਦੇ ਵਿੱਚ ਆ ਜਾਣ। ਨਾਲ ਸਾਡੇ ਵੀਰ ਗਟਰਾ ਪ੍ਰਧਾਨ ਜੀ ਪਲੀਜ਼ ਉਹ ਵੀ ਆ ਜਾਣ ਕਿਰਪਾ ਕਰਕੇ ਜਲਦੀ ਦੇ ਨਾਲ। ਜੌਲੀ ਪ੍ਰਧਾਨ ਜੀ ਉਹ ਵੀ ਇਸ ਮਾਨ ਸਨਮਾਨ ਦੇ ਸ਼ਾਮਲ ਹੋਣਗੇ, ਆਪਾਂ ਜਲਦੀ ਨਾਲ ਮਾਨ ਸਨਮਾਨ ਕਰਾਂਗੇ। ਇਹ ਬਹੁਤ ਵੱਡੇ ਆ ਇਸੇ ਨਗਰ ਲਈ ਆਪਣੇ ਪਿੰਡ ਲਈ ਖੇਡ ਰਿਹਾ ਹੈ ਤੇ ਘਾਲੀ ਇੱਕ ਦਿਲਦਾਰ ਬੰਦਾ ਹੈ। ਮੈਂ ਬਰੀ ਵਾਲੀ ਪਿੰਦੇ ਨੂੰ ਅੱਜ ਮਿਲਿਆ ਰੈਂਪੇ ਹਰਾਜ ਦੇ ਘਰ, ਤੇ ਉਹਨੇ ਪਿਛਲੇ ਦਿਨੀ ਦਧੇਰ ਸਾਹਿਬ ਵਿੱਚੋਂ ਇੱਕ ਮਾਂ ਮੋਟਰਸਾਈਕਲ ਜਿੱਤਿਆ ਤੇ ਪਿੰਦਾ ਉਹ ਸਾਰੇ ਮੈਚ ਦੇਖ ਰਿਹਾ ਸੀਗਾ, ਤੇ ਜਦੋਂ ਇਹ ਖੇਡਦਾ ਫਿਰ ਘਾਲੀ ਵੀ ਸਾਰੇ ਮੈਚ ਵੇਖਦਾ ਹੈ। ਇੱਕ ਬਹੁਤ ਵੱਡੀ ਆਸ ਹੈ ਆਉਣ ਵਾਲੇ ਸਮੇਂ ਦੇ ਵਿੱਚ ਮੁੰਡਾ ਮਿਹਨਤ ਕਰੇਗਾ ਤੇ ਆਪਣੀ ਮਿਹਨਤ ਦੇ ਬਲਬੂਤੇ ਤੇ ਆ ਪਿੰਡਾਂ ਦਾ ਇਲਾਕੇ ਦਾ ਨਾਮ ਕਬੱਡੀ ਦੀ ਪੂਰੀ ਦੁਨੀਆ ਵਿੱਚ ਰੋਸ਼ਨ ਕਰੇਗਾ, ਕਿਉਂਕਿ ਮਾਪਿਆਂ ਨੂੰ ਆਪਣੇ ਪੁੱਤਰਾਂ ਤੋਂ ਬੜੀਆਂ ਉਮੀਦਾਂ ਬੜੀਆਂ ਆਸਾਂ ਹੁੰਦੀਆਂ ਨੇ। ਇਹ ਇੱਕ ਮੈਂ ਜ਼ਿਆਦਾ ਤੂੰ ਬਹਿਣਾ ਹੈ ਬੁਲਟ ਦੇ ਉੱਪਰ ਜਾਂ ਫਰੰਦੀਪੁਰੀਏ ਨੇ ਬਹਿਣਾ, ਜੇ ਦੋਵੇਂ ਬਹਿਣ ਜੋ ਤਾਂ ਫਿਰ ਬਾਹਲੀ ਵਧੀਆ ਗੱਲ ਹੈ। ਲੈ ਵੀ ਏਕਮਾ ਹੈ ਜਿਉਂਦਾ ਰਹਿ। ਇਹ ਮਾਨ ਸਨਮਾਨ ਜਿਹੜਾ ਅੱਜ ਦੇ ਮੇਲੇ ਤੇ
ਮੈਂ ਸਤਿਕਾਰ ਕਰਾਂ ਕਾਲਾ ਕੈਨੇਡਾ ਜੀ ਦਾ, ਹੈਪੀ ਕੁਵੈਤ ਤੇ ਕਾਲਾ ਗਾਜਣੀਆਂ, ਨਾਲ ਸਾਡੇ ਵੀਰ ਨੇ ਹੈਪੀ ਛੰਨਾ, ਹੈਪੀ ਟੈਲੀਕਾਮ ਵਾਲਾ ਜੀ ਸਾਡੇ ਸਤਿਕਾਰਯੋਗ, ਇਹ ਉਹਨਾਂ ਵੱਲੋਂ ਦੀਆਂ। ਮੈਂ ਮਾਈਕ ਜਿਹੜਾ ਸੰਧੂ ਭਰਾਵਾਂ ਨੂੰ ਦੇਵਾਂਗਾ, ਸਾਡੇ ਵੱਡੇ ਨੇ ਸੰਧੂਆ ਕਾਰ ਮੁੰਡੇ ਦੀ ਸੰਦ ਸਾਹਮਣੇ ਵੇਖ ਯਾਰ ਕਿੰਨੇ ਖੁਸ਼ੀ ਦੇ ਪਲ ਨੇ।
ਇਹ ਗੋਪੀ ਦਾ ਚੇਲਾ, ਗੋਪੀ ਨੇ ਜਿੰਨੇ ਵੀ ਖਿਡਾਰੀ ਤਿਆਰ ਕੀਤੇ ਨੇ ਸਿਰੇ।
ਉਹ ਸਾਹਿਬ ਕਿੱਦਾਂ ਯਾਰ?
ਮੈਂ ਨਾ ਕਿਰਪਾ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਆਨੰਦ ਆ ਤੇ।
ਹੈਂ, ਜਦੋਂ ਤੈਨੂੰ ਪਤਾ ਵੀ ਇੱਧਰ ਆਪਾਂ ਦੂਰ ਆਉਣੇ ਆ ਸਮਾਤਾਂ ਦੇ, ਤੇ ਪੱਗ ਪੁੱਗ ਬੰਨ ਕੇ ਆਇਆ ਕਰ। ਕੀ ਤੂੰ ਬਣਿਆ ਪਰਨਾ ਜਿਹਾ ਬੱਧਾ ਈ, ਕੀ ਥੋੜਾ ਜਿਹਾ
ਉਹ ਮੈਂ ਅੱਜ ਥੋੜਾ ਜਿਹਾ ਨਾ ਐਬਸੈਂਟ ਤੁਰਿਆ ਫਿਰਦਾ, ਐਬਸੈਂਟ ਅੱਜ
ਅਬ ਕੀ ਸਪੈਸ਼ਲ ਜੀ ਕਹਿ
ਐਪ ਸੈੱਟ ਕੀ ਹੋਇਆ ਤੈਨੂੰ?
ਮੇਰੇ ਰਾਤ ਦਾ ਮੈਂ ਠੀਕ ਨਹੀਂ ਹੈਗਾ ਅੱਜ। ਮੈਂ ਤੇ ਦਰਦ ਹੁੰਦੀ ਪੂਰੀ ਹੈਗੀ ਅੱਜ ਦਾ, ਅੱਜ ਤੇ ਰਾਤੀ ਸੁੱਤਾ ਨਹੀਂ ਸਹੀ ਰਾਤ,
ਕੀ ਹੋਇਆ ਤੈਨੂੰ? ਠੀਕ ਨਹੀਂ ਤੂੰ ਭਰਾਵਾ। ਪੀੜ ਕਹਿ ਲਾ, ਦਰਦ ਕੀ ਹੋਈ?
ਪੀੜ ਦਰਦ ਏਡਾ ਤੂੰ
ਉਹ ਪੀੜ ਹੁੰਦੀ ਇਹੀ ਰਾਤੀ
ਆਹ ਤੇ ਦਰਦ ਕੀ ਹੋਇਆ ਤੇਰੇ? ਤੇਰੇ ਦਰਦਾਂ ਹੁੰਦੀਆਂ ਜਿਹੜੀਆਂ, ਤੇਰੇ ਜਵਾਕ ਹੋਣ ਵਾਲਾ, ਤੇਰੇ ਦਰਦਾਂ ਹੁੰਦੀਆਂ, ਤੇਰੇ ਦਰਦਾਂ ਤੇ ਜਨਾਨੀਆਂ ਦੇ ਹੁੰਦੀਆਂ ਜੋ ਕਾਕਾ ਹੋਣ ਵਾਲਾ ਹੁੰਦਾ ਹੈ।
ਰਾਤੀ ਸਾਰੀ ਰਾਤੀ ਸੁੱਤਾ ਨਹੀਂ ਸਾਰੀ ਰਾਤ ਮੈਂ ਤੇ ਕਾਕਾ ਹੋਣ ਵਾਲਾ ਹੁੰਦਾ।
ਦਾਦਾ ਨਹੀਂ, ਇਹਦੇ ਦਰਦਾਂ ਹੁੰਦੀਆਂ ਜੋ ਓਏ।
ਹਾਂ
ਨਹੀਂ, ਇਹ ਲਲਾ ਇਹ ਐਸਪੀ ਬਣਦਾ ਵਾ, ਇਹ ਐਸਪੀ ਬਣ ਬਣ ਪੈਂਦਾ ਵਾ ਕਿ ਰਾਣਾ ਸਿੱਧਾ ਕਹ ਮੇਰੇ ਪੀੜ ਮਰ ਗਿਆ, ਮੈਂ ਲੁੱਟਿਆ ਗਿਆ, ਮੇਰੇ ਪੀੜ ਰਾਤੀ
ਹੈ ਆ ਨਹੀਂ ਨਹੀਂ, ਪੀੜ ਪੀੜ ਕਹਦੇ, ਦਰਦਾਂ ਦਾ ਕੀ ਮਤਲਬ ਹੋਇਆ?
ਰਾਤੀ ਮੇਰੀ ਨਾਲ ਦੀ ਬੋਲਦਾ ਰਾਤ ਮਰ ਗਈ ਸਾਰੀ ਰਾਤ, ਮੇਰੇ ਤੋਂ ਉਹ ਸੇਵਾ ਦੱਸੀ ਘਰਦਿਆਂ ਨੇ।
ਹਾਂ, ਦਰਦਾਂ ਹੁੰਦੀਆਂ ਕਹਿੰਦਾ ਮੇਰੇ, ਕਿੰਨਵਾਂ ਮਹੀਨਾ ਹੀ ਦਰਦਾਂ ਹੁੰਦੀਆਂ।
ਠੀਕ ਹੈ, ਮੈਂ ਤਾਂ ਰਾਤੀ ਸਾਰੀ ਰਾਤ ਨਹੀਂ ਸੁੱਤਾ ਤੇ ਨਾਮ ਕਰਿਆ ਮੈਂ ਤਾਂ ਬੱਬੇ ਨੂੰ ਆਖਿਆ ਪਰ ਨਹੀਂ
ਨਹੀਂ, ਮੈਂ ਤੈਨੂੰ ਉਹ ਨਹੀਂ, ਇਹਨੂੰ ਮੈਂ ਵਾਰ ਨਹੀਂ, ਮੈਂ ਇਹਨੂੰ ਵਾਰ ਨਹੀਂ ਦਿੱਤੀ।
ਔਖਾ ਕਿਹੜੀ ਗੱਲੋਂ ਰਿਹਾ ਵਾ, ਹੋਇਆ ਕੀ ਆ?
ਮੈਂ ਕਿਹਾ ਪਊ ਹੁਣ ਸੇਵਾ ਕਰਨੀ ਆ, ਉਸ ਤੋਂ ਬਾਅਦ ਮੈਂ ਚੱਲ ਜੂ ਇੱਕ ਵਜੇ।
ਹਾਂ ਆਹੋ,
ਇਹ ਕਹਿੰਦਾ ਮੈਂ ਭਲਵਾਨ ਨੇ ਬਾਕੀ ਤੁਹਾਨੂੰ ਗਾਲਾਂ ਜੇ ਭਲਵਾਨ ਲੇਟ ਜਿਹੜਾ ਗਾਲਾਂ ਤੁਹਾਨੂੰ ਜੀ, ਇਹ ਡਰਦੇ ਆ ਕੇ
ਹਾਂ
ਮੈਂ ਤੇ ਆ ਗਿਆ ਟਾਈਮ ਨਾਲ, ਮੈਂ ਤੇ ਆ ਗਿਆ ਟਾਈਮ ਨਾਲ।
ਸਾਰਾ ਟੱਬਰ।
ਮੈਂ ਚੱਲ
ਨਹੀਂ, ਜਿਹੜੀ ਆਪਣੇ ਨਾਲ ਹੋਈ ਅੱਜ ਨਾ, ਇਹ ਤੇ ਬੜਾ ਵਧੀਆ ਕੰਮ ਹੋਇਆ ਜੋ ਹੋਇਆ।
ਵਧੀਆ ਵਧੀਆ
ਚੋਲਾ ਸਾਹਿਬ,
ਰਾਜਾ ਸਾਹਿਬ
ਇਹ ਤੇ ਫੋਟੋ ਜੀ ਨਾਲ ਲੱਗੀ ਹੁੰਦੀ, ਪਲੇਟ ਦੇਣੀ ਤੁਸੀਂ ਅੱਜ। ਇਹ ਫੋਟੋ ਦਾ ਫੋਟੋ ਦਾ ਕਰਕੇ ਕੰਮ ਨਹੀਂ ਨਹੀਂ
ਨਹੀਂ, ਫੋਟੋ ਨਹੀਂ ਇੱਥੇ ਹੋਣਾ, ਨਹੀਂ ਇੱਕ ਲੈ ਜਾਣੀ ਆ ਇੱਥੇ ਜਾਉਣ ਨੂੰ ਦੂਜਾ ਲਿਆਉਣਾ, ਚਿਰਾਗ ਲਿਆਉਣਾ ਵਾ, ਚਿਰਾਗ ਬਾਲਿਆ ਕਰਨਾ।
ਚਿਰਾਗ ਲਿਆ ਕੇ ਤੂੰ ਪੂਜਾ ਕਰਿਆ ਕਰਨੀ ਜਾਂਦਾ,
ਨਹੀਂ, ਉਹ ਤਾਂ ਤੁਹਾਨੂੰ ਚਾਹੀਦਾ ਮੇਰੀ ਪੂਜਾ ਕਰਨੀ।
ਪੂਜਾ ਕਰਿਆ
ਹਾਂ,
ਜਿੱਦਾਂ ਉਹਦਾ ਡੈਡੀ ਨਹੀਂ ਕਹਿੰਦਾ
ਕਰਨੀ ਜਾਂਦੀ।
ਦੇਸੀ ਘਿਓ ਤੜਕੇ ਦੀਵਾ ਬਾਲ ਦੇ ਕਰਨਾ ਵਾ।
ਮੋਟੇ ਦਾ, ਯੁਵਰਾਜ ਦੇ ਡੈਡੀ ਨਹੀਂ ਕਹਿੰਦਾ ਜਦੋਂ ਕੀ ਕਹਿੰਦੇ ਉਹਨੂੰ,
ਹਾਂ, ਉਹ ਪਤਾ ਨਹੀਂ ਕਹਿੰਦਾ ਤੇ Frandipuria ਨਾ ਨਾ ਹੋਵੇ ਉਹ ਤੁਹਾਨੂੰ ਕੁੱਤੀ ਨਾ ਪੁੱਛੇ।
ਮੋਟਾ ਵੀ ਪੂਰਾ ਕੰਮ ਚਲਾਉਂਦੇ ਹਨ ਆਪਦੇ ਬਾਪੂ ਨਾਲ।
ਬੜਾ ਜ਼ੋਰ ਲੱਗਣ ਦਿਆ, ਪੂਰਾ ਜ਼ੋਰ ਲੱਗਣ ਦਿਆ।
ਹੈਂ, ਪੂਰਾ ਜ਼ੋਰ ਲਾਉਂਦੇ ਹਨ ਉਹ।
ਉਹ ਇਲੈਕਸ਼ਨ ਵਾਲਾ ਜ਼ੋਰ ਹੀ ਲੱਗਣ ਦਿਆ ਦਾ ਤੇ
ਨਹੀਂ ਵੇਖੋ ਕੀ ਬਣਦਾ ਕੰਮ, ਸ਼ਾਇਦ ਬਣ ਜੇ ਕੰਮ ਉਹਦਾ।
ਉਹਨੇ ਨਹੀਂ ਵੀ ਉਹ ਆਉਂਦਾ ਤੇ ਜਗ੍ਹਾ
ਉਹ ਜੇ ਫੇਸਬੁੱਕ ਤੇ ਹੋ ਗਿਆ ਨਾ ਫੇਰ ਵਧੀਆ, ਫੇਸਬੁੱਕ ਤੇ ਮਿਲ ਜਾਂਦੇ ਥੋੜੇ ਬਹੁਤੇ ਪੈਸੇ। ਇੱਥੇ ਕੀ ਤੇਰਾ ਜਿਹੜਾ ਵੇਚ ਕੇ ਤੂੰ ਬਾਹਰ ਜਾਣਾ ਈ, ਇੱਥੇ ਕੀ ਤੇਰੇ ਤੋਂ?
ਉਹ ਨਾ ਆਹੋ ਰਾਜਾ ਆਂਦਾ ਵਾ ਵੀ ਬਾਹਰ ਜਾ ਕੇ ਮਿਲਦਾ ਸਾਰਾ ਕੁਝ, ਆ ਤੇ ਇੱਥੇ ਨਹੀਂ ਮਿਲਦਾ ਦੱਸ।
ਨਹੀਂ ਨਹੀਂ, ਤੇ ਉਹਨੂੰ ਨਹੀਂ, ਤੂੰ ਉਹਨੂੰ ਕਹਿੰਦਾ ਵੇਚ ਕੇ ਸਾਰਾ ਚੱਲ ਜੀਏ, ਕੱਲੀ ਸਾਰਾ ਕੁਝ ਵੇਚੇ ਤੈਨੂੰ ਜਹਾਜ਼ ਦੀ ਟਿਕਟ ਵੀ ਨਹੀਂ ਆਉਣੀ।
ਆਹੋ ਨਾ ਮੈਂ ਕਿਹਾ ਵੀ ਜਿਹੜਾ
ਹੈਂ,
ਨਹੀਂ,
ਉਹ ਨਾ ਸਾਰਾ ਕੁਝ ਵੇਚ ਕੇ ਕੁੜੀ ਦਾ
ਸਾਰਾ ਕੁਝ ਵੇਚ ਕੇ ਤੇ ਤੂੰ ਮੇਰੇ ਹਿਸਾਬ ਨਾਲ ਉਹ ਜਿਹੜੀ ਪਿਛਲੇ ਬੰਨੇ ਹੁੰਦੀ ਨਾ ਭੂਤ ਜੀ, ਉਹ ਜਹਾਜ਼ ਦੀ ਟਿਕਟ ਆਉਣੀ ਤੇਰੀ।
ਚੇਨਈ ਤੱਕ ਹੀ ਜਾ ਜਾਣਾ ਵਾ।
ਆਹ ਜਾਣਾ ਕਿੱਥੇ? ਮਲੇਸ਼ੀਆ।
ਆਹੋ ਉਹ ਵੀ ਚੱਲੀਏ ਉੱਥੇ ਬਾਹਰ ਮਿਲਦੇ ਪੈਸੇ ਆਂਦਾ।
ਇੱਕ ਟਿਕਟ ਇੱਕ ਆਪਦੀ ਵੀ ਕਿਰਾਏ ਦੀ ਵੀ ਕਰਾਉਣੀ ਪੈਣੀ ਨਾ।
ਉਹ ਨਾ ਆਂਦਾ ਹੈ ਬਾਹਰ ਪੈਸੇ ਮਿਲਦੇ ਗੁਰੂਆ ਦੱਸ, ਆਪਣੀ ਸਰਕਾਰ ਨਹੀਂ ਦਿੰਦੀ ਪੈਸੇ ਕਮਲਿਆ, ਆਪਣੀ ਸਰਕਾਰ ਵੀ ਦਿੰਦੀ ਆ।
ਹੈਂ ਹਾਂ, ਸਹੀ ਗੱਲ ਕਹਿ ਕਹਿ ਪਿੰਦਿਆ।
ਆਹੋ ਉਹਨੇ ਆਪਣਾ ਹੀ ਪੰਜਾਬ ਵਧੀਆ ਵਾ, ਕੁੜੀਆਂ ਸਭ ਕੁਝ ਮਿਲਦਾ ਇੱਥੇ।
ਸਹੀ ਗੱਲ, ਸਾਰਾ ਕੁਝ ਮਿਲਦਾ ਪਿੰਦਿਆ ਤੈਨੂੰ ਤੇ ਸਾਰਾ ਕੁਝ ਮਿਲਦਾ ਵਾ, ਉਹ ਸਾਨੂੰ ਨਹੀਂ ਨਾ ਮਿਲਦਾ ਜੋ ਤੈਨੂੰ ਸਾਰਾ ਕੁਝ
ਹਾਂ ਹਾਂ,
ਮੈਨੂੰ ਪਿੰਦਾ ਦਾ ਮੈਂ ਪਿੰਦਾ ਕਬੱਡੀ ਦਾ ਕੰਮ ਬੰਦ ਹੋ ਗਿਆ, ਫਿਰ ਕਰੇਗਾ।
ਮਿਲਦਾ।
ਆਂਦਾ ਕੋਈ ਗੱਲ ਨੀ, ਪਿੰਡੋਂ ਪਿਆ ਕਰਾਂ ਵੀਹ ਰੁਪਏ ਦੇ ਕੇ ਅੰਮ੍ਰਿਤਸਰ ਤੋਂ ਟੈਂਪੂ ਲੈ ਕੇ ਕਿਰਾਏ ਤੇ ਵਾਇਆ ਕਰਾਂਗੇ ਬੈਟਰੀ ਵਾਲਾ।
ਨਹੀਂ ਫਿਰ ਕਿਹੜੀ ਗੱਲ ਆ,
ਮਿਹਨਤ ਕੇ ਗਾੜੀ, ਮਿਹਨਤ
ਆਂਦਾ ਉਹ ਤੇ ਜਾ
ਕਮਾਈ 'ਚ ਕਿਹੜਾ,
ਨੀ ਆ।
ਆਂਦਾ
ਕਮਾਈ 'ਚ ਕਿਹੜਾ ਕੋਈ।
ਉਹਨੇ ਸਰਦਾਰ ਮਾਨ ਨਹੀਂ ਆਖਿਆ ਰੋਟੀ ਹੱਕ ਦੀ ਖਾਓ, ਬੂਟ ਪਾਲਸ਼ਾਂ ਕਰੋ।
ਵੇਖ ਬੰਦ ਆ ਗਈ।
ਹਾਂ,
ਹਾਂ,
ਬਸ ਆਂਦਾ
ਬੂਟ ਨਹੀਂ ਪਾਲਸ਼ਾਂ ਕਰਦਾ ਪਿੰਦਿਆ ਤੂੰ।
ਮਿਹਨਤ ਗਾੜੀ, ਮਿਹਨਤ ਗਾੜੀ।
ਆਂਦਾ ਉੱਥੋਂ ਰਾਣ ਦੇ ਕਰਾ ਕੁੱਤੇ।
ਹਾਂ,
ਇੱਕ ਗੱਲ ਹੈਗੀ ਆ, ਬੂਟ ਨਹੀਂ ਪਾਲਸ਼ਾਂ ਕਰਦਾ ਪਿੰਦਾ, ਪਿੰਦਾ ਤੇ ਛੱਡ ਦੇ ਗੱਲਾਂ ਤੂੰ।
ਆਂਦਾ ਆਂਦਾ
ਮੈਂ ਨਾ ਭਲਵਾਨ ਨਾਲ ਮੇਰੇ ਨਾਲ
ਪਿੰਦਿਆ ਮੇਰੀ ਚੱਲ ਇੱਕ ਮਿੰਟ ਗੱਲ ਆ, ਜਿੱਦਾਂ ਮਰਜੀ। ਜਦੋਂ ਕੁੱਤਿਆਂ ਦਾ ਕੰਮ ਕਰਦਾ ਨਾ ਤੂੰ, ਕਦੋਂ ਕਦੋਂ ਇਹ ਕੰਮ ਕੀਤਾ ਤੂੰ? ਬਰੀਡ ਤੇ ਕੀਤਾ ਇਹ ਕੰਮ?
ਹੈ
ਬਰੀਡ ਤੇ ਕੰਮ ਕਰਦਾ?
ਨਾ ਨਾ
ਕਿਹੜੀ ਪਰਾਲੀ ਦੇ ਹੁੰਦੀ ਬਰੀਡ
ਉਹ ਨਹੀਂ ਨਹੀਂ ਛੱਡ, ਉਹ ਛੱਡ ਤੂੰ।
ਬਰੀਡ ਤੇ ਵੀ ਯਾਨੀ ਕਿ ਮਿਲ ਜਾਂਦੇ ਘਰਾਂ ਘਰਾਂ ਚ ਇਦਾਂ ਲਾਈ ਦੇ, ਚੱਲ ਲਾਈ ਜਾਂਦੇ ਘਰਾਂ ਘਰਾਂ ਚ ਕੁੱਤੀਆਂ ਕੱਤੀਆਂ ਰੱਖੀਆਂ ਲੋਕਾਂ ਨੇ।
ਹੈਂ ਨਹੀਂ, ਹੁਣ ਫੇਰ ਕੁੱਤਿਆਂ ਦਾ ਕੰਮ ਚੱਲਿਆ ਈ।
ਹੁਣ ਚੱਲ ਪਿਆ ਕਰੰਟ ਜਿਹਾ ਫੇਰ ਆ ਸਿਆਲ ਜੇ ਚੱਲ ਪੈਂਦਾ, ਹੁਣ ਸ਼ੋਅ ਚਾਲੂ ਹੋ ਜਾਣੇ ਨਾ।
ਹਾਂ,
ਹੁਣ ਆ ਮੇਰੇ ਹਿਸਾਬ ਅਠਾਈ ਨੂੰ ਸ਼ੋਅ ਹੈਗਾ ਦੱਸੋ ਉੱਥੇ ਆਪਣੇ ਅੰਮ੍ਰਿਤਸਰ।
ਅੰਮ੍ਰਿਤਸਰ
ਖੜੀ ਹੈ ਆਪਣਾ ਲਾ, ਖੜੀ ਹੈ ਇਹਨੂੰ।
ਹੈਂ, ਲੈ ਜੀ ਖੜਦੇ ਆ ਬੱਬੇ ਨੂੰ ਕੁੱਤਾ ਲੈ ਕੇ ਦੇਣਾ ਉਥੋਂ।
ਨਹੀਂ ਨਹੀਂ, ਇਹਨੂੰ ਖੜੀ ਹੈ ਆਪਣੇ ਸਿੰਬੇ ਨੂੰ।
ਲੈ ਜਾਂਗੇ ਸਿੱਪੇ ਨੂੰ ਕਰੀਏ ਰੈਡੀ ਤੇ ਲੈ ਜਾਂਗੇ ਇਹਨੂੰ।
ਰੈਡੀ ਕੀ ਕਰਨਾ ਇਹਨੂੰ?
ਉਦਾਂ ਹੀ ਵੀ ਚੱਲ ਇਹਨੂੰ ਲੈ ਜਾਂਗੇ, ਹੁਣ ਕੰਨੀ ਆਵਾਜ਼ ਪਾ ਦਈਏ ਨਾ ਤੈਨੂੰ ਖੜਨਾ ਹੀ।
ਜਾਂ
ਮਿਹਨਤ ਲਵਾਈ ਇਹਦੀ।
ਨਹੀਂ ਤੇ ਉਹਨੂੰ ਖੜਨਾ ਹੀ ਆ ਕਿ
ਰਣੀ ਰੁਣੀ ਕਰਾਉਣੀ ਪਊਗੀ ਜਾਂ
ਉਹ ਆਪ ਮੈਂ ਮੈਂ ਨਹੀਂ ਲਵਾਉਣੀ ਪੈਣੀ ਆ, ਤੂੰ ਇਦਾਂ ਹੀ ਲੈ ਜਾਣਾ ਵਾ।
ਹਾਂ ਨਹੀਂ ਕੋਈ ਤਿਆਰੀ ਤੂਰੀ
ਰਣੀ ਉਹਨੇ ਜਿਹੜੀ ਪਹਿਲੀ ਕੌਡੀ ਪਾਉਣੀ ਆ, ਰਣੀ ਕਰਾਉਣੀ ਉਹਦੀ।
ਨਹੀਂ ਕੋਈ ਲਾਲਾ ਕਿ ਤਿਆਰੀ ਤੂਰੀ ਪੱਟਾ ਪੁੱਟਾਂ ਦੀ ਜਾਂ ਆਹੋ
ਨਹੀਂ, ਖਲੋਣ ਖਲੋਣ ਦਾ ਪਤਾ ਚਾਹੀਦਾ ਕੁੱਤੇ ਨੂੰ ਵੀ ਖਲੋਣਾ ਕਿੱਦਾਂ
ਆਹੋ, ਟ੍ਰੇਨਿੰਗ ਹੁੰਦੀ
ਉਹ ਥੋੜਾ ਬਹੁਤ
ਕਿੱਦਾਂ ਨਹੀਂ।
ਆ, ਟ੍ਰੇਨਿੰਗ ਟ੍ਰੇਨਿੰਗ ਕਰਾਉਣੀ
ਹਾਂ
ਪਊ ਟ੍ਰੇਨਿੰਗ ਤੇ ਕਰਾਉਣੀ ਪਊ
ਪੈਂਦੀ ਆ, ਟ੍ਰੇਨਿੰਗ ਟ੍ਰੇਨਿੰਗ ਕਰਾਉਣੀ ਪੈਂਦੀ।
ਹਾਂ, ਜੇ ਜੇ ਪਹਿਲੇ ਨੰਬਰ ਤੇ ਆ ਗਿਆ ਕੀ ਮਿਲੂਗਾ? ਗੱਡੀ?
ਉਹ ਉਹ ਗੱਡੀ ਮਾਰਦਾ ਉਹ ਉੱਥੇ ਲੱਗ ਜਾਂਦੀ ਆ ਫੀਤੀ ਵੀ, ਯਾਨੀ ਕਿ ਨੰਬਰ ਸ਼ੋਅ ਚੋਂ ਪਹਿਲੇ ਨੰਬਰ ਤੇ ਆਇਆ ਵਾ,
ਹਾਂ,
ਵੀ ਪਹਿਲੇ ਨੰਬਰ ਦਾ
ਅੱਛਾ, ਫੀਤੀਆਂ ਲੱਗ ਜਾਣਗੀਆਂ ਤੇ।
ਉਹ ਦਿੰਦੇ ਹੁੰਦੇ ਮੈਡਲ ਜਿਹਾ ਉਹਦੇ ਨਾਲ।
ਤੇ ਜਿੰਨਾ ਕੁ ਨਾਮ ਹੋਣਾ ਉਹਨਾਂ ਦਾ Frandipuria ਉਦਾਂ ਹੀ ਆ
ਠੀਕ ਆ, ਠੀਕ ਆ।
ਉਹ ਹੀ ਨਾ।
ਹੈ।